ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਟੌਪਿਕ, ਉਸ ਦੇ ਨਾਲ ਸੰਬੰਧਿਤ MCQ ਹੈ, ਜਿਹੜੇ ਕਿ ਤੁਹਾਡੇ Punjabi ਦੇ ਪੇਪਰ ਲਈ ਬਹੁਤ ਹੀ ਹੈਲਪਫੁਲ ਰਹਿਣਗੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਜੋ ਸਟੂਡੈਂਟ ਚੈਨਲ ਤੇ ਨਵੇਂ ਹਨ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਟਾਰਟ ਕਰਦੇ ਹਾਂ ਜੀ ਵੀਡੀਓ, ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ। ਸਭ ਤੋਂ ਪਹਿਲਾ ਕੁਐਸਚਨ ਹੈ ਜੀ ਆਪਣਾ, ਧੂਣੀ ਦੀ ਅੱਗ ਦੀ ਰਚਨਾ ਕਿਸ ਦੀ ਰਚਨਾ ਹੈ? ਆਪਸ਼ਨ ਏ ਪ੍ਰੋਫੈਸਰ ਪੂਰਨ ਸਿੰਘ ਦੀ, ਆਪਸ਼ਨ ਬੀ ਕੁਲਵੰਤ ਸਿੰਘ ਵਿਰਕ ਦੀ, ਆਪਸ਼ਨ ਸੀ ਦਲੀਪ ਕੌਰ ਟਿਵਾਣਾ, ਆਪਸ਼ਨ ਡੀ ਬਲਵੰਤ ਗਾਰਗੀ। ਹਾਂਜੀ, ਕਿਸ ਦੀ ਰਚਨਾ ਹੈ ਜੀ? ਜੇ ਕਿਸੇ ਸਟੂਡੈਂਟ ਨੂੰ ਵੀ ਕਿਸੇ ਵੀ ਕੁਐਸਚਨ ਦਾ ਆਨਸਰ ਪਤਾ ਹੋਵੇ ਤਾਂ ਪਲੀਜ਼ ਕਮੈਂਟ ਵਿੱਚ ਜ਼ਰੂਰ ਆਨਸਰ ਲਿਖਿਆ ਕਰੋ, ਤਾਂ ਜੋ ਤੁਹਾਡੀ ਚੰਗੀ ਤਰ੍ਹਾਂ ਤਿਆਰੀ ਹੁੰਦੀ ਰਹੇ। ਹਾਂਜੀ, ਇਹਦੀ ਆਪਸ਼ਨ ਹੋਊਗੀ ਜੀ ਡੀ ਆਪਸ਼ਨ ਹੋਊਗੀ ਜੀ, ਬਲਵੰਤ ਗਾਰਗੀ। ਧੂਣੀ ਦੀ ਅੱਗ ਦੀ ਰਚਨਾ ਬਲਵੰਤ ਗਾਰਗੀ ਨੇ ਕੀਤੀ ਸੀ। ਨੈਕਸਟ ਕੁਐਸਚਨ, ਧਨੀ ਰਾਮ ਚਾਤ੍ਰਿਕ ਕਿਹੜੀ ਭਾਸ਼ਾ ਦਾ ਲੇਖਕ ਹੈ? ਹਿੰਦੀ, Punjabi, ਉਰਦੂ ਜਾਂ ਅੰਗਰੇਜ਼ੀ? ਹਾਂਜੀ, ਕਿਹੜੀ ਆਪਸ਼ਨ ਆਊਗੀ ਕਰੈਕਟ ਆਨਸਰ ਆਪਣਾ? ਧਨੀ ਰਾਮ ਜਿਹੜਾ ਚਾਤ੍ਰਿਕ ਹੈ ਜੀ, ਉਹ Punjabi ਭਾਸ਼ਾ ਦਾ ਲੇਖਕ ਹੈ। ਨੈਕਸਟ ਕੁਐਸਚਨ ਆਪਣਾ, ਜੰਗਨਾਮੇ ਦਾ ਲੇਖਕ ਕੌਣ ਹੈ? ਬਹਾਦਰ ਯਾਰ, ਹਾਸ਼ਮ ਸ਼ਾਹ, ਸ਼ਾਹ ਮੁਹੰਮਦ, ਮੁਕਬਲ। ਹਾਂਜੀ, ਜੰਗਨਾਮੇ ਦਾ ਲੇਖਕ ਕੌਣ ਹੈ? ਕਿਹੜੀ ਆਪਸ਼ਨ ਹੋਊਗੀ ਰਾਜੇ ਇਹ ਚੋਂ? ਹਾਂਜੀ, ਆਪਸ਼ਨ ਸੀ ਸ਼ਾਹ ਮੁਹੰਮਦ ਜੰਗਨਾਮੇ ਦਾ ਜਿਹੜਾ ਲੇਖਕ ਹੈ। ਨੈਕਸਟ ਕੁਐਸਚਨ, ਕਿੱਸਾ ਰਾਜਾ ਰਸਾਲੂ ਕਿਸ ਦੀ ਰਚਨਾ ਹੈ ਜੀ? Option A Najabat, option B Bulleh Shah, option C Fazal Shah, option D Qadar Yar. ਹਾਂਜੀ, ਜਿਹੜਾ ਕਿੱਸਾ ਰਜਾਲੂ ਹੈ, ਕਿੱਸਾ ਰਾਜਾ ਰਸਾਲੂ ਦਾ ਹੈ, ਕਿਸ ਦੀ ਰਚਨਾ ਹੈ ਇਹ? ਕਾਦਰ ਯਾਰ ਦੀ ਰਚਨਾ ਹੈ ਜੀ। ਆਪਸ਼ਨ ਡੀ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ ਆਪਣਾ, ਦਮੋਦਰ ਦੀ ਰਚਨਾ ਹੀਰ ਦਾ ਕਿੱਸਾ ਕਿਹੜੀ ਭਾਸ਼ਾ ਵਿੱਚ ਲਿਖੀ ਗਈ ਹੈ? ਲਹਿੰਦੀ ਭਾਸ਼ਾ ਵਿੱਚ, Punjabi ਭਾਸ਼ਾ ਵਿੱਚ, ਹਿੰਦੀ ਵਿੱਚ ਜਾਂ ਪੋਠੋਹਾਰੀ ਵਿੱਚ? ਕਿਹੜੀ ਆਪਸ਼ਨ ਤੇ ਕਰੈਕਟ ਆਨਸਰ ਹੈ ਜੀ ਆਪਣਾ? ਆਪਸ਼ਨ ਏ ਲਹਿੰਦੀ ਭਾਸ਼ਾ। ਜਿਹੜਾ ਹੀਰ ਦਾ ਕਿੱਸਾ ਹੈ, ਦਮੋਦਰ ਦੀ ਰਚਨਾ ਹੈ, ਕਿਹੜੀ ਭਾਸ਼ਾ ਵਿੱਚ ਲਿਖਿਆ ਗਿਆ ਹੈ? ਲਹਿੰਦੀ ਭਾਸ਼ਾ ਵਿੱਚ। ਨੈਕਸਟ ਕੁਐਸਚਨ, ਮਾਲਾ ਮਣਕੇ ਦਾ ਲੇਖਕ ਕੌਣ ਹੈ? ਮਾਲਾ ਮਣਕੇ ਦਾ ਲੇਖਕ ਕੌਣ ਹੈ? Surjit Patar, doctor Harbhajan Singh, doctor Narendra Kapoor Singh, Kulwant Singh Virk. ਹਾਂਜੀ, ਇਹਦੀ ਆਪਸ਼ਨ ਹੋਊਗੀ ਸੀ। ਕਰੈਕਟ ਆਨਸਰ ਆਪਣਾ ਆਪਸ਼ਨ ਸੀ, ਡਾਕਟਰ ਨਰਿੰਦਰ ਸਿੰਘ ਕਪੂਰ ਹੈ ਜਿਹੜਾ ਮਾਲਾ ਦੇ ਮਣਕੇ ਦਾ ਲੇਖਕ ਡਾਕਟਰ ਨਰਿੰਦਰ ਸਿੰਘ ਕਪੂਰ ਹੈ ਜੀ।
ਨੈਕਸਟ ਕੁਐਸਚਨ ਆਪਣਾ, ਪੰਜਾਬ ਦਾ ਕਿਹੜਾ ਤਿਉਹਾਰ ਖਾਸ ਲੱਕੜਾਂ ਦੀ ਅੱਗ ਬਾਲ ਕੇ ਮਨਾਇਆ ਜਾਂਦਾ ਹੈ? ਲੋਹੜੀ ਦਾ, ਤੀਆਂ ਦਾ, ਛਪਾਰ ਦਾ ਮੇਲਾ, ਗੁਰਪੁਰਬ। ਹਾਂਜੀ, ਤਕਰੀਬਨ ਸਾਰੇ ਬੱਚਿਆਂ ਨੂੰ ਆਨਸਰ ਆਉਂਦਾ ਹੀ ਹੋਵੇਗਾ। ਹਾਂਜੀ, ਜਿਹੜਾ ਆਪਸ਼ਨ ਏ ਹੈ ਟਿਕ ਕਰਾਂਗੇ, ਲੋਹੜੀ ਦਾ ਤਿਉਹਾਰ ਹੈ ਜਿਹੜਾ ਆਪਾਂ ਲੱਕੜਾਂ ਦੀ ਅੱਗ ਤੇ ਪਾਥੀਆਂ ਨਾਲ ਬਾਲ ਕੇ ਮਨਾਉਂਦੇ ਹਾਂ। ਨੈਕਸਟ ਕੁਐਸਚਨ, ਨਾਦਰ ਸ਼ਾਹ ਦੀ ਵਾਰ ਦਾ ਲੇਖਕ ਕੌਣ ਹੈ? ਸ਼ਾਹ ਮੁਹੰਮਦ, ਅਲੀ ਹੈਦਰ, ਸ਼ਾਹ ਹੁਸੈਨ, ਨਜਾਬਤ। ਹਾਂਜੀ, ਆਪਸ਼ਨ ਡੀ ਨਜਾਬਤ। ਜਿਹੜੀ ਨਾਦਰ ਸ਼ਾਹ ਦੀ ਵਾਰ ਆ, ਉਹ ਲੇਖਕ ਕੌਣ ਹੈ, ਕਿਹਨੇ ਲਿਖੀ ਹੋਈ ਹੈ? ਨਾਦਰ ਸ਼ਾਹ ਨੇ। ਜਿਹੜੀ ਵਾਰ ਹੈ ਉਹ ਨਜਾਬਤ ਦੀ ਲਿਖੀ ਹੋਈ ਹੈ। ਨੈਕਸਟ ਕੁਐਸਚਨ ਆਪਣਾ, ਯੁੱਗ ਬਦਲ ਗਿਆ ਨਾਵਲ ਦਾ ਨਾਵਲਕਾਰ ਕੌਣ ਹੈ? ਦਲੀਪ ਕੌਰ ਟਿਵਾਣਾ, ਸੋਹਣ ਸਿੰਘ ਸੀਤਲ, ਅੰਮ੍ਰਿਤਾ ਪ੍ਰੀਤਮ, ਨਾਨਕ ਸਿੰਘ। ਹਾਂਜੀ, ਕਿਹੜੀ ਆਪਸ਼ਨ ਟਿਕ ਕਰਾਂਗੇ ਆਪਾਂ? ਆਪਸ਼ਨ ਜਿਹੜਾ ਕਰੈਕਟ ਆਨਸਰ ਆਪਣਾ ਆਪਸ਼ਨ ਬੀ, ਯੁੱਗ ਬਦਲ ਗਿਆ ਦਾ ਨਾਵਲ ਹੈ ਜਿਹੜਾ, ਉਹ ਨਾਵਲਕਾਰ ਕੌਣ ਹੈ ਜੀ? ਸੋਹਣ ਸਿੰਘ ਸੀਤਲ ਦਾ ਲਿਖਿਆ ਹੋਇਆ ਜੀ ਇਹ। ਨੈਕਸਟ ਕੁਐਸਚਨ ਆਪਣਾ, ਵਗਦੇ ਪਾਣੀ ਸਾਹਿਤ ਦਾ ਕਿਹੜਾ ਰੂਪ ਹੈ? ਵਗਦੇ ਪਾਣੀ ਸਾਹਿਤ ਦਾ ਕਿਹੜਾ ਰੂਪ ਹੈ? ਕਹਾਣੀ ਹੈ, ਨਿਬੰਧ ਹੈ, ਨਾਵਲ ਹੈ ਜਾਂ ਕਵਿਤਾ ਹੈ? ਹਾਂਜੀ, 10ਵੀਂ ਦਾ ਆਨਸਰ ਆਪਣਾ ਆਊਗਾ ਜੀ ਆਪਸ਼ਨ ਡੀ, ਵਗਦਾ ਪਾਣੀ ਹੈ ਜੀ, ਇਹ ਕਵਿਤਾ ਹੈ ਜੀ। ਨੈਕਸਟ ਕੁਐਸਚਨ ਆਪਣਾ, ਬਰਫ਼ ਦੀ ਅੱਗ ਨਾਵਲ ਦਾ ਨਾਵਲਕਾਰ ਕੌਣ ਹੈ? Sant Singh Sekhon, option B Nanak Singh, option C Jaswant Singh Kanwal, option D Santokh Singh Dhir. ਹਾਂਜੀ, ਬਰਫ਼ ਦੀ ਅੱਗ ਦਾ ਨਾਵਲ, ਆਪਸ਼ਨ ਸੀ ਟਿਕ ਕਰਾਂਗੇ ਆਪਣਾ ਕਰੈਕਟ ਆਨਸਰ, ਜਸਵੰਤ ਸਿੰਘ। ਕੁਐਸਚਨ ਆਪਣਾ, ਵਗਦੇ ਪਾਣੀ ਦਾ ਕਵੀ ਕੌਣ ਹੈ? ਦੀਵਾਨ ਸਿੰਘ ਕਾਲੇ ਪਾਣੀ, ਪਾਸ਼, ਧਨੀ ਰਾਮ ਚਾਤ੍ਰਿਕ, ਅੰਮ੍ਰਿਤਾ ਪ੍ਰੀਤਮ। ਹਾਂਜੀ, ਦੀਵਾਨ ਸਿੰਘ ਕਾਲੇ ਪਾਣੀ ਦੀ ਲਿਖੀ ਹੋਈ ਹੈ ਜੀ ਵਗਦਾ ਪਾਣੀ ਕਵਿਤਾ। ਆਪਸ਼ਨ ਏ ਆਪਣਾ ਕਰੈਕਟ ਆਨਸਰ ਹੈ। ਲਾਜਵੰਤੀ ਨਾਮਕ ਕਵਿਤਾ ਦਾ ਕਵੀ ਕੌਣ ਹੈ? Bhai Vir Singh, option B Santokh Singh Dhir, option C Shiv Kumar Batalvi, option D Nanak Singh. ਹਾਂਜੀ, ਇਹਦਾ ਆਨਸਰ ਆਊਗਾ ਜੀ ਆਪਣਾ ਆਪਸ਼ਨ ਸੀ ਸ਼ਿਵ ਕੁਮਾਰ ਬਟਾਲਵੀ। ਲਾਜਵੰਤੀ ਨਾਮਕ ਜਿਹੜੀ ਕਵਿਤਾ ਹੈ ਸ਼ਿਵ ਕੁਮਾਰ ਬਟਾਲਵੀ ਦੀ ਲਿਖੀ ਹੋਈ ਹੈ। ਨੈਕਸਟ ਕੁਐਸਚਨ, ਪੰਜ ਪਾਣੀ ਦਾ ਰਚਨਕਾਰ ਕੌਣ ਹੈ? Professor Mohan Singh, option B, sorry ਇੱਥੇ ਸੀ ਲਿਖਿਆ ਗਿਆ, ਬਲਵੰਤ ਗਾਰਗੀ, ਧਨੀ ਰਾਮ ਚਾਤ੍ਰਿਕ, ਅੰਮ੍ਰਿਤਾ ਪ੍ਰੀਤਮ। ਪੰਜ ਪਾਣੀ, ਹਾਂਜੀ, ਆਪਸ਼ਨ ਏ, ਇਹ ਪ੍ਰੋਫੈਸਰ ਮੋਹਨ ਸਿੰਘ ਦੀ ਲਿਖੀ ਹੋਈ ਹੈ ਜੀ।
ਨੈਕਸਟ ਕੁਐਸਚਨ ਆਪਣਾ, ਮਿਰਜ਼ਾ ਸਾਹਿਬਾਂ ਦਾ ਸੰਬੰਧ ਕਿਹੜੇ ਪ੍ਰਾਂਤ ਨਾਲ ਸੀ? ਪੰਜਾਬ ਨਾਲ, ਝੰਗ ਨਾਲ, ਗੁਜਰਾਤ ਨਾਲ, ਸਿਆਲਕੋਟ ਨਾਲ। ਹਾਂਜੀ, ਇਹ ਮਿਰਜ਼ਾ ਸਾਹਿਬਾਂ ਦਾ ਸੰਬੰਧ ਜਿਹੜਾ ਝੰਗ ਨਾਲ ਸੀਗਾ। ਸੋਹਣੀ ਮਹੀਵਾਲ ਦਾ ਕਿੱਸਾ ਲਿਖਣ ਵਾਲਾ ਪਹਿਲਾ ਰਚਨਾਕਾਰ ਕੌਣ ਸੀਗਾ? ਜਿਹਨੇ ਪਹਿਲੀ ਵਾਰ ਸੋਹਣੀ ਮਹੀਵਾਲ ਦਾ ਕਿੱਸਾ ਲਿਖਿਆ ਸੀ ਉਹ ਕੌਣ ਸੀਗਾ? ਫਜ਼ਲ ਸ਼ਾਹ, ਵਾਰਿਸ ਸ਼ਾਹ, ਪੀਲੂ, ਹਾਸ਼ਮ ਸ਼ਾਹ। ਹਾਂਜੀ, ਆਪਸ਼ਨ ਏ ਫਜ਼ਲ ਸ਼ਾਹ ਨੇ ਲਿਖਿਆ ਸੀਗਾ ਜੀ ਸੋਹਣੀ ਮਹੀਵਾਲ ਦਾ ਕਿੱਸਾ। ਨੈਕਸਟ ਕੁਐਸਚਨ ਆਪਣਾ, ਸੋਭਾ ਸਿੰਘ ਦਾ ਸੰਬੰਧ ਕਿਹੜੇ ਖੇਤਰ ਨਾਲ ਸੀਗਾ ਜੀ? ਸਾਹਿਤਕਾਰ, ਫਿਲਮ ਉਦਯੋਗ ਨਾਲ, ਚਿੱਤਰਕਾਰੀ ਨਾਲ, ਰਾਜਨੀਤੀ। ਸੋਭਾ ਸਿੰਘ, ਹਾਂਜੀ, ਉਹ ਸੀਗਾ ਚਿੱਤਰਕਾਰੀ ਵਿੱਚ ਸੰਬੰਧ ਸੀਗਾ ਜੀ ਉਹਨਾਂ ਦਾ। ਨੈਕਸਟ, ਸ਼ਹਿਜ਼ਾਦਾ ਇੱਜ਼ਤ ਬੇਗ ਕਿਸ ਪ੍ਰੇਮੀ ਦਾ ਨਾਂ ਸੀਗਾ ਜੀ? ਰਾਂਝੇ ਦਾ, ਮਹੀਪਾਲ ਦਾ, ਮਿਰਜ਼ਾ ਦਾ ਜਾਂ ਪੁੰਨੂ ਦਾ? ਸ਼ਹਿਜ਼ਾਦਾ ਇੱਜ਼ਤ ਬੇਗ ਕਿਸ ਪ੍ਰੇਮੀ ਦਾ ਨਾਂ ਸੀਗਾ ਜੀ? ਮਹੀਪਾਲ ਦਾ ਨਾਂ ਸੀਗਾ ਜੀ। ਹਾਂਜੀ, ਮਹੀਪਾਲ ਦਾ ਨਾਂ ਸੀਗਾ ਜੀ। ਹਾਂਜੀ, ਨੈਕਸਟ ਕੁਐਸਚਨ ਆਪਣਾ, ਹੀਰ ਰਾਂਝੇ ਦੀ ਮਜ਼ਾਰ ਕਿੱਥੇ ਸਥਿਤ ਹੈ? Option A Multan, option B Sialkot, option C Punjab, option D Jhang. ਹਾਂਜੀ, ਇਹਦੀ ਮਜ਼ਾਰ ਹੈ ਜਿਹੜੀ ਝੰਗ ਵਿੱਚ ਹੈ ਜੀ। ਨੈਕਸਟ ਕੁਐਸਚਨ ਆਪਣਾ, ਸੋਹਣੀ ਮਹੀਪਾਲ ਦਾ ਸੰਬੰਧ ਕਿਹੜੇ ਦਰਿਆ ਨਾਲ ਸੀ? ਜਿਹਲਮ ਨਾਲ, ਸਿੰਧ ਨਾਲ, ਚਨਾਬ ਨਾਲ ਜਾਂ ਰਾਵੀ ਨਾਲ? ਹਾਂਜੀ, ਇਹਦੀ ਆਪਸ਼ਨ ਸੀ, ਉਹਦਾ ਜਿਹੜਾ ਸੰਬੰਧ ਸੀਗਾ ਜੀ ਚਨਾਬ ਦਰਿਆ ਨਾਲ ਸੀਗਾ। ਨੈਕਸਟ ਕੁਐਸਚਨ, ਕੱਚੇ ਘੜੇ ਦੀ ਘਟਨਾ ਕਿਸ ਪ੍ਰੇਮੀ ਨਾਲ ਸੰਬੰਧਿਤ ਹੈ? ਸੱਸੀ ਪੁੰਨੂ, ਲੈਲਾ ਮਜਨੂੰ, ਸੋਹਣੀ ਮਹੀਵਾਲ, ਸੋਹਣੀ ਫਰਿਹਾਂਦ। ਹਾਂਜੀ, ਕਿਸ ਨਾਲ ਸੰਬੰਧ ਹੈ ਜੀ ਕੱਚੇ ਘੜੇ ਦੀ ਘਟਨਾ? ਆਪਸ਼ਨ ਜੀ ਸੀ ਸੋਹਣੀ ਮਹੀਪਾਲ ਨਾਲ ਸੰਬੰਧ ਹੈ ਜੀ। ਨੈਕਸਟ ਕੁਐਸਚਨ ਆਪਣਾ, ਧੀਦੋ ਕਿਸ ਅਮਰ ਪ੍ਰੇਮੀ ਦਾ ਮੁੱਢਲਾ ਨਾਂ ਸੀ? ਮਜਨੂੰ ਦਾ, ਰਾਂਝੇ ਦਾ, ਫਰਿਹਾਂਦ ਦਾ ਜਾਂ ਪੁੰਨੂ ਦਾ? ਹਾਂਜੀ, ਜਿਹੜਾ ਧੀਦੋ ਸੀਗਾ ਜੀ, ਆਪਸ਼ਨ ਬੀ ਰਾਂਝੇ ਦਾ ਨਾਮ ਸੀਗਾ ਜੀ। ਨੈਕਸਟ ਕੁਐਸਚਨ ਆਪਣਾ, ਹੀਰ ਰਾਂਝੇ ਕਿੱਸੇ ਵਿੱਚ ਕਿਹੜੇ ਦਰਿਆ ਦਾ ਜ਼ਿਕਰ ਕੀਤਾ ਗਿਆ ਹੈ ਜੀ? ਬਿਆਸ, ਜਿਹਲਮ, ਚਨਾਬ ਜਾਂ ਸਿੰਧ? ਹੀਰ ਰਾਂਝੇ ਦੇ ਕਿੱਸੇ ਵਿੱਚ ਕਿਹੜੇ ਦਰਿਆ ਦਾ ਜ਼ਿਕਰ ਕੀਤਾ ਗਿਆ ਗਾ? ਚਨਾਬ ਦਾ।
ਹਾਂਜੀ, ਆਪਸ਼ਨ ਸੀ ਆਪਣਾ ਕਰੈਕਟ ਆਨਸਰ ਆ। ਨੈਕਸਟ ਕੁਐਸਚਨ, ਸੱਸੀ ਪੁੰਨੂ ਦਾ ਸੰਬੰਧ ਕਿਹੜੇ ਖੇਤਰ ਨਾਲ ਸੀ? ਸੱਸੀ ਪੁੰਨੂ ਦਾ ਸੰਬੰਧ ਹੈ ਜਿਹੜਾ ਕਿਹੜੇ ਖੇਤਰ ਨਾਲ ਸੀਗਾ ਜੀ? ਸਿੰਧ, ਗੁਜਰਾਤ, ਝੰਗ, ਪਾਕਪਟਨ। ਹਾਂਜੀ, ਇਹਦਾ ਸੰਬੰਧ ਸੀਗਾ ਜੀ, ਸੱਸੀ ਪੁੰਨੂ ਦਾ ਸੰਬੰਧ ਸੀਗਾ ਜੀ ਜਿਹੜਾ ਸਿੰਧ ਨਾਲ ਸੀਗਾ ਜੀ, ਆਪਸ਼ਨ ਏ। ਹਾਂਜੀ, ਨੈਕਸਟ ਕੁਐਸਚਨ ਆਪਣਾ। ਹਾਂਜੀ, ਨੈਕਸਟ ਕੁਐਸਚਨ ਆਪਣਾ, ਪਾਰਟੀਸ਼ਨ ਮਿਊਜ਼ੀਅਮ ਪੰਜਾਬ ਵਿੱਚ ਕਿੱਥੇ ਸਥਿਤ ਹੈ? ਲੁਧਿਆਣੇ, ਚੰਡੀਗੜ੍ਹ, ਪਟਿਆਲਾ, ਅੰਮ੍ਰਿਤਸਰ। ਹਾਂਜੀ, ਦੀ ਆਪਸ਼ਨ ਡੀ ਆਪਣਾ ਕਰੈਕਟ ਆਨਸਰ ਹੈ, ਅੰਮ੍ਰਿਤਸਰ ਵਿੱਚ ਸਥਿਤ ਹੈ ਜੀ। ਨੈਕਸਟ ਕੁਐਸਚਨ ਆਪਣਾ, ਸੱਸੀ ਪੁੰਨੂ ਦਾ ਸੰਬੰਧ ਕਿਹੜੇ ਦਰਿਆ ਨਾਲ ਸੀਗਾ ਜੀ? ਜਿਹਲਮ ਨਾਲ, ਚਨਾਬ ਨਾਲ, ਰਾਵੀ ਨਾਲ, ਸਿੰਧ ਨਾਲ। ਸੱਸੀ ਪੁੰਨੂ ਦਾ ਸੰਬੰਧ ਜਿਹੜਾ, ਸੱਸੀ ਪੁੰਨੂ ਦਾ ਸੰਬੰਧ ਸੀਗਾ ਜੀ, ਉਹ ਸਿੰਧ ਨਾਲ ਸੀਗਾ। ਆਪਸ਼ਨ ਡੀ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ ਆਪਣਾ, ਮਹੀਪਾਲ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਮੱਝਾਂ ਚਾਰਨ ਵਾਲਾ, ਭਾਂਡੇ ਬਣਾਉਣ ਵਾਲਾ, ਸ਼ਹਿਜ਼ਾਦਾ ਜਾਂ ਨੌਕਰ। ਹਾਂਜੀ, ਮਹੀਪਾਲ ਦਾ ਸੰਬੰਧ ਹੈ ਜੀ ਮੱਝਾਂ ਚਾਰਨ ਵਾਲਾ। ਨੈਕਸਟ ਕੁਐਸਚਨ ਆਪਣਾ ਜੀ, Punjabi ਦਾ ਕਿੱਸਾ ਕਾਵਿ ਦਾ ਮੋਢੀ ਕੌਣ ਹੈ ਜੀ? ਪੀਲੂ, ਅਹਿਮਦ ਗੁੱਜਰ, ਦਮੋਦਰ, ਹਾਫਿਜ਼ ਬਰਖੁਰਦਾਰ। ਹਾਂਜੀ, ਇਹਦੀ ਆਪਸ਼ਨ ਸੀ ਕਰੈਕਟ ਆਨਸਰ ਆਪਣਾ। ਨੈਕਸਟ ਕੁਐਸਚਨ ਆਪਣਾ, Punjabi ਸਾਹਿਤ ਦੀ ਪਹਿਲੀ ਪ੍ਰਮਾਣਿਕ ਵਾਰਤਕ ਰਚਨਾ ਕਿਹੜੀ ਹੈ? ਪੁਰਾਤਨ ਜਨਮ ਸਾਖੀ, ਹੁਕਮਨਾਮੇ, ਸੁਖਮਨੀ ਸਾਹਿਬ, ਵਾਰਿਸ ਦੀ ਹੀਰ। ਸੌਰੀ, ਇੱਥੇ ਗਲਤ ਲਿਖਿਆ ਗਿਆ ਗੀਰ, ਇੱਥੇ ਹੀਰ ਹੈ। ਹਾਂਜੀ, ਪੁਰਾਤਨ ਜਨਮ ਸਾਖੀ ਜਿਹੜੀ Punjabi ਸਾਹਿਤ ਦੀ ਪਹਿਲੀ ਪ੍ਰਮਾਣਿਕ ਵਾਰਤਕ ਰਚਨਾ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਆਪਣਾ, ਗੁਰਮਤਿ ਕਾਵਿ ਧਾਰਾ ਦਾ ਮੋਢੀ ਕੌਣ ਸੀ? ਬਾਬਾ ਫਰੀਦ ਜੀ, ਗੁਰੂ ਨਾਨਕ ਦੇਵ ਜੀ, ਭਾਈ ਗੁਰਦਾਸ ਜੀ ਜਾਂ ਗੁਰੂ ਗੋਬਿੰਦ ਸਿੰਘ ਜੀ? ਹਾਂਜੀ, ਗੁਰੂ ਨਾਨਕ ਦੇਵ ਜੀ ਸੀਗੇ ਜੀ।
ਗੁਰਮਤਿ ਕਾਵਿ ਧਾਰਾ ਦਾ ਮੋਢੀ, ਆਪਸ਼ਨ ਬੀ ਆਪਣਾ ਕਰੈਕਟ ਆਨਸਰ। ਨੈਕਸਟ, ਕਲੀਆਂ ਦਾ ਬਾਦਸ਼ਾਹ ਕਿਸ ਗਾਇਕ ਨੂੰ ਕਿਹਾ ਜਾਂਦਾ ਹੈ ਜੀ? ਗੁਰਦਾਸ ਮਾਨ, ਸਤਿੰਦਰ ਸਰਤਾਜ, ਹੰਸਰਾਜ ਹੰਸ, ਕੁਲਦੀਪ ਮਾਣਕ ਨੂੰ ਜਿਹੜਾ ਕਲੀਆਂ ਦਾ ਬਾਦਸ਼ਾਹ ਕਿਹਾ ਜਾਂਦਾ। ਨੈਕਸਟ ਕੁਐਸਚਨ ਆਪਣਾ, ਸੂਫੀ ਕਾਵਿ ਧਾਰਾ ਦਾ ਮੁੱਢਲਾ ਕਵੀ ਕੌਣ ਸੀਗਾ ਜੀ? ਗੋਰਖਨਾਥ, ਬਾਬਾ ਫਰੀਦ, ਸੁਲਤਾਨ ਬਾਹੂ, ਸ਼ਾਹ ਹੁਸੈਨ। ਹਾਂਜੀ, ਬਾਬਾ ਫਰੀਦ ਜੀ ਸੀਗੇ ਜੀ। ਆਪਸ਼ਨ ਬੀ ਆਪਣਾ ਕਰੈਕਟ ਆਨਸਰ ਹੈ, ਸੂਫੀ ਕਾਵਿ ਧਾਰਾ ਦਾ ਮੁੱਢਲਾ ਕਵੀ। ਨੈਕਸਟ ਕੁਐਸਚਨ ਆਪਣਾ, Punjabi ਭਾਸ਼ਾ ਦਾ ਆਦਿ ਕਵੀ ਕਿਸ ਨੂੰ ਮੰਨਿਆ ਗਿਆ ਹੈ? ਗੁਰੂ ਨਾਨਕ ਦੇਵ ਜੀ ਨੂੰ, ਦਮੋਦਰ ਨੂੰ, ਬਾਬਾ ਫਰੀਦ ਨੂੰ, ਗੋਰਖਨਾਥ ਨੂੰ। ਹਾਂਜੀ, Punjabi ਭਾਸ਼ਾ ਦਾ ਜਿਹੜਾ ਆਦਿ ਕਵੀ ਹੈ ਜਿਹੜਾ ਗੋਰਖਨਾਥ ਨੂੰ ਮੰਨਿਆ ਗਿਆ ਜੀ। ਆਪਸ਼ਨ ਡੀ ਆਪਣਾ ਕਰੈਕਟ ਆਨਸਰ। ਨੈਕਸਟ ਕੁਐਸਚਨ, ਦਮੋਦਰ ਕਵੀ ਕਿਸ ਮੁਗਲ ਬਾਦਸ਼ਾਹ ਦਾ ਸਮਕਾਲੀ ਸੀ? ਬਾਬਰ ਦਾ, ਅਕਬਰ ਦਾ, ਹਮਾਯੂੰ, ਜਹਾਂਗੀਰ। ਹਾਂਜੀ, ਇਹਦੀ ਆਪਸ਼ਨ ਸੀ ਕਰੈਕਟ ਆਨਸਰ ਹੈ ਜੀ। ਸੌਰੀ, ਦਮੋਦਰ ਕਵੀ ਕਿਸ ਮੁਗਲ ਬਾਦਸ਼ਾਹ ਦਾ ਸਮਕਾਲੀ ਸੀ? ਜਿਹੜਾ ਦਮੋਦਰ ਸੀ ਉਹ ਕਿਹੜੇ ਬਾਦਸ਼ਾਹ ਦਾ ਸਮਕਾਲੀ ਸੀਗਾ ਜੀ? ਉਹ ਅਕਬਰ ਦਾ ਸਮਕਾਲੀ ਸੀਗਾ, ਸੌਰੀ। ਆਪਸ਼ਨ ਬੀ ਆਪਣਾ ਕਰੈਕਟ ਆਨਸਰ ਹੈ। ਹਾਂਜੀ, ਨੈਕਸਟ ਕੁਐਸਚਨ, Punjabi ਕਾਵਿ ਧਾਰਾ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? 3, 5, 4, 6। ਹਾਂਜੀ, ਆਪਸ਼ਨ ਆਪਣਾ ਬੀ ਕਰੈਕਟ ਆਨਸਰ ਹੈ ਜੀ, 5 ਭਾਗਾਂ ਵਿੱਚ ਵੰਡਿਆ ਗਿਆ Punjabi ਕਾਵਿ ਧਾਰਾ ਨੂੰ। ਨੈਕਸਟ ਕੁਐਸਚਨ ਜੀ ਆਪਣਾ, Punjabi ਸਾਹਿਤ ਦਾ ਸੁਨਹਿਰੀ ਯੁੱਗ ਕਿਹੜਾ ਕਾਲ ਨੂੰ ਕਿਹਾ ਜਾਂਦਾ? ਮੁਗਲ ਕਾਲ ਨੂੰ, ਆਧੁਨਿਕ ਕਾਲ ਨੂੰ, ਸਿੱਖ ਰਾਜ ਕਾਲ ਨੂੰ, ਪੂਰਬ ਨਾਨਕ ਕਾਲ ਨੂੰ। ਹਾਂਜੀ, ਸੁਨਹਿਰੀ ਯੁੱਗ ਕਾਲ ਹੈ ਜਿਹੜਾ ਆਪਣਾ ਮੁਗਲ ਕਾਲ ਨੂੰ ਕਿਹਾ ਜਾਂਦਾ ਜੀ। ਆਪਸ਼ਨ ਏ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ ਆਪਣਾ, ਆਧੁਨਿਕ Punjabi ਸਾਹਿਤ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਜੀ? ਅੰਮ੍ਰਿਤਾ ਪ੍ਰੀਤਮ ਨੂੰ, ਧਨੀ ਰਾਮ ਚਾਤ੍ਰਿਕ ਨੂੰ, ਮੋਹਨ ਸਿੰਘ ਨੂੰ, ਪ੍ਰੋਫੈਸਰ ਮੋਹਨ ਸਿੰਘ ਨੂੰ, ਭਾਈ ਵੀਰ ਸਿੰਘ ਨੂੰ। ਹਾਂਜੀ, ਆਧੁਨਿਕ Punjabi ਸਾਹਿਤ ਦਾ ਪਿਤਾਮਾ। ਹਾਂਜੀ, ਭਾਈ ਵੀਰ ਸਿੰਘ ਨੂੰ ਜਿਹੜਾ ਆਧੁਨਿਕ ਸਾਹਿਤ ਦਾ ਪਿਤਾਮਾ ਕਿਹਾ ਜਾਂਦਾ ਜੀ। ਆਪਸ਼ਨ ਡੀ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ ਆਪਣਾ, ਪੰਜਾਬ ਦੀ ਆਵਾਜ਼ ਕਿਸ ਕਵੀ ਨੂੰ ਕਿਹਾ ਜਾਂਦਾ ਹੈ? ਪੰਜਾਬ ਦੀ ਆਵਾਜ਼ ਕਿਸ ਕਵੀ ਨੂੰ ਕਿਹਾ ਜਾਂਦਾ? ਭਾਈ ਵੀਰ ਸਿੰਘ ਨੂੰ, ਪ੍ਰੋਫੈਸਰ ਮੋਹਨ ਸਿੰਘ ਨੂੰ, ਅੰਮ੍ਰਿਤਾ ਪ੍ਰੀਤਮ ਨੂੰ, ਧਨੀ ਰਾਮ ਚਾਤ੍ਰਿਕ ਨੂੰ। ਹਾਂਜੀ, ਅੰਮ੍ਰਿਤਾ ਪ੍ਰੀਤਮ ਨੂੰ ਕਿਹਾ ਜਾਂਦਾ ਹੈ। ਆਪਸ਼ਨ ਬੀ ਟਿਕ ਕਰਾਂਗੇ ਜੀ ਆਪਾਂ, ਅੰਮ੍ਰਿਤਾ ਪ੍ਰੀਤਮ। ਨੈਕਸਟ ਕੁਐਸਚਨ, ਬਿਰਹਾ ਦਾ ਕਵੀ ਕਿਸ ਨੂੰ ਕਿਹਾ ਜਾਂਦਾ ਹੈ?
ਹਾਂਜੀ, ਸ਼ਿਵ ਕੁਮਾਰ ਬਟਾਲਵੀ ਨੂੰ, ਸੁਰਜੀਤ ਪਾਤਰ ਨੂੰ, ਬਾਬਾ ਬਲਵੰਤ ਸਿੰਘ ਨੂੰ। ਹਾਂਜੀ, ਜਿਹੜਾ ਬਿਰਹਾ ਤੋਂ ਸੁਲਤਾਨ ਹੈ, ਅਮੀਸ਼ਾ ਨੂੰ ਕਿਹਾ ਜਾਂਦਾ ਜਾਂ? ਹਾਂਜੀ, ਇਹ ਸ਼ਿਵ ਕੁਮਾਰ ਬਟਾਲਵੀ ਨੂੰ ਕਿਹਾ ਜਾਂਦਾ ਹੈ ਜੀ ਬਿਰਹਾ ਦਾ ਕਵੀ। ਆਪਸ਼ਨ ਸੀ ਆਪਣਾ ਕਰੈਕਟ ਆਨਸਰ ਹੈ। ਸਭ ਤੋਂ ਖਤਰਨਾਕ ਕਿਹੜੇ ਕਵੀ ਦੀ ਰਚਨਾ ਹੈ ਜੀ? ਅਵਤਾਰ ਸਿੰਘ ਪਾਸ਼ ਦੀ, ਸੁਰਜੀਤ ਪਾਤਰ ਦੀ, ਪ੍ਰੀਤਮ ਸਿੰਘ ਸ਼ਰੀਫ ਦੀ, ਬਾਬਾ ਬਲਵੰਤ ਦੀ। ਹਾਂਜੀ, ਅਵਤਾਰ ਸਿੰਘ ਪਾਸ਼ ਦੀ ਜਿਹੜੀ ਸਭ ਤੋਂ ਖਤਰਨਾਕ ਹੈ ਜਿਹੜੀ ਕਵੀ ਦੀ ਰਚਨਾ। ਆਪਸ਼ਨ ਏ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ ਆਪਣਾ, ਸਿੱਖ ਰਾਜ ਕਾਲ ਦਾ ਸਭ ਤੋਂ ਪ੍ਰਸਿੱਧ ਕਿੱਸਾਕਾਰ ਕੌਣ ਸੀਗਾ? ਹਾਸ਼ਮ, ਸ਼ਾਹ ਮੁਹੰਮਦ, ਸ਼ਾਹ ਹੁਸੈਨ, ਅਹਿਮਦ ਯਾਰ। ਹਾਂਜੀ, ਹਾਸ਼ਮ ਸੀਗਾ ਜੀ ਜਿਹੜਾ ਸਭ ਤੋਂ ਪ੍ਰਸਿੱਧ ਕਿੱਸਾਕਾਰ ਸੀ ਉਸ ਟਾਈਮ ਦਾ। ਆਪਸ਼ਨ ਏ ਆਪਣਾ ਕਰੈਕਟ ਆਨਸਰ। ਨੈਕਸਟ ਕੁਐਸਚਨ, ਪੰਜਾਬੀ ਸਾਹਿਤ ਦਾ ਜੋੜ ਕੀਟਸ ਕਿਸ ਕਵੀ ਨੂੰ ਕਿਹਾ ਜਾਂਦਾ ਜੀ? ਪਾਸ਼ ਨੂੰ, ਧਨੀ ਰਾਮ ਚਾਤ੍ਰਿਕ ਨੂੰ, ਪ੍ਰਭਜੋਤ ਨੂੰ, ਸ਼ਿਵ ਕੁਮਾਰ ਬਟਾਲਵੀ ਨੂੰ। ਹਾਂਜੀ, ਆਪਸ਼ਨ ਡੀ ਸ਼ਿਵ ਕੁਮਾਰ ਬਟਾਲਵੀ ਨੂੰ ਜਿਹੜਾ ਕੀ ਕਿਹਾ ਜਾਂਦਾ ਹੈ? ਜੋੜ ਕੀਟਸ ਕਵੀ ਕਿਹਾ ਜਾਂਦਾ ਪੰਜਾਬੀ ਸਾਹਿਤ ਦਾ। ਨੈਕਸਟ ਕੁਐਸਚਨ, ਰੋਮਾਂਸਵਾਦੀ ਝੁਕਾਅ ਦੀ ਕਵਿਤਾ ਦਾ ਮੋਢੀ ਕਵੀ ਕੌਣ ਸੀਗਾ? ਧਨੀ ਰਾਮ ਚਾਤ੍ਰਿਕ, ਪ੍ਰੋਫੈਸਰ ਪੂਰਨ ਸਿੰਘ, ਅੰਮ੍ਰਿਤਾ ਪ੍ਰੀਤਮ, ਸ਼ਿਵ ਕੁਮਾਰ ਬਟਾਲਵੀ। ਹਾਂਜੀ, ਪ੍ਰੋਫੈਸਰ ਪੂਰਨ ਸਿੰਘ, ਆਪਸ਼ਨ ਬੀ ਆਪਣਾ ਕਰੈਕਟ ਆਨਸਰ ਹੈ। ਰੋਮਾਂਸਵਾਦੀ ਝੁਕਾਅ ਦਾ ਜਿਹੜਾ ਕਵਿਤਾ ਦਾ ਮੋਢੀ ਕਵੀ ਕੌਣ ਸੀ? Professor Puran Singh. Next question ਜੀ ਆਪਣਾ, ਜੁਝਾਰਵਾਦੀ ਕਵਿਤਾ ਲਿਖਣ ਵਾਲਾ ਸਭ ਤੋਂ ਪ੍ਰਸਿੱਧ ਕਵੀ ਕਿਹੜਾ ਹੈ? ਧਨੀ ਰਾਮ ਚਾਤ੍ਰਿਕ, ਸੁਰਜੀਤ ਪਾਤਰ, ਅਵਤਾਰ ਸਿੰਘ ਪਾਸ਼, ਗੁਰਵਿੰਦਰ ਸੈਣੀ। ਹਾਂਜੀ, ਅਵਤਾਰ ਸਿੰਘ ਪਾਸ਼ ਹੈ ਜਿਹੜਾ, ਆਪਸ਼ਨ ਸੀ ਜੁਝਾਰਵਾਦੀ ਕਵਿਤਾ ਲਿਖਣ ਵਾਲਾ ਪ੍ਰਸਿੱਧ ਕਵੀ ਸੀਗਾ। ਨੈਕਸਟ ਕੁਐਸਚਨ, ਭਾਈ ਵੀਰ ਸਿੰਘ ਨੂੰ ਕਿਹੜੀ ਰਚਨਾ ਲਈ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਹੋਇਆ? ਮਟਕ ਹੁਲਾਰੇ ਤੇ, ਕੰਬਦੀ ਕਲਾਈ, ਰਾਣਾ ਸੂਰਤ ਸਿੰਘ ਜੀ, ਮੇਰੇ ਸਾਈਆਂ ਜੀਓ। ਹਾਂਜੀ, ਆਪਸ਼ਨ ਡੀ ਮੇਰੇ ਸਾਈਆਂ ਜੀਓ ਤੇ ਉਹਨਾਂ ਨੂੰ ਕੀ ਮਿਲਿਆ ਹੋਇਆ? ਅਕਾਦਮਿਕ ਪੁਰਸਕਾਰ ਮਿਲਿਆ ਹੋਇਆ ਹੈ ਭਾਈ ਵੀਰ ਸਿੰਘ ਨੂੰ। ਨੈਕਸਟ ਕੁਐਸਚਨ, ਪ੍ਰੋਫੈਸਰ ਪੂਰਨ ਸਿੰਘ ਦੀ ਕਿਹੜੀ ਭਾਸ਼ਾ ਦੇ ਕਵੀ ਸਨ? Punjabi, ਹਿੰਦੀ, ਅੰਗਰੇਜ਼ੀ, ਉਪਰੋਕਤ ਸਾਰੇ। ਹਾਂਜੀ, ਉਪਰੋਕਤ ਸਾਰੇ, ਆਪਸ਼ਨ ਡੀ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ, ਮੁਕਤ ਛੰਦ ਕਵਿਤਾ ਲਿਖਣ ਵਾਲਾ ਪਹਿਲਾ ਕਵੀ ਕੌਣ ਸੀ? ਪ੍ਰੋਫੈਸਰ ਪੂਰਨ ਸਿੰਘ, ਡਾਕਟਰ ਦੀਵਾਨ ਸਿੰਘ ਕਾਲੇਪਾਣੀ, ਫਰੋਜ਼ਦੀਨ ਸਫਰ, ਗੁਰਮੁਖ ਸਿੰਘ ਮੁਸਾਫਰ। ਹਾਂਜੀ, ਮੁਕਤ ਛੰਦ ਕਵਿਤਾ ਲਿਖਣ ਵਾਲਾ ਪਹਿਲਾ ਕਵੀ ਪ੍ਰੋਫੈਸਰ ਪੂਰਨ ਸਿੰਘ ਸੀਗਾ ਜੀ। ਆਪਸ਼ਨ ਏ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ ਆਪਣਾ, ਪੰਜਾਬੀ ਭਾਸ਼ਾ ਦੇ ਕਿਹੜੇ ਕਵੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਨ ਦਾ ਮਾਣ ਹਾਸਲ ਹੋਇਆ ਹੈ? ਵਿਧਾਤਾ ਸਿੰਘ ਧੀਰ ਨੂੰ, ਪ੍ਰੋਫੈਸਰ ਮੋਹਨ ਸਿੰਘ ਨੂੰ, ਗੁਰਮੁਖ ਸਿੰਘ ਮੁਸਾਫਰ ਨੂੰ, ਤਾਰਾ ਸਿੰਘ ਨੂੰ।
ਹਾਂਜੀ, ਗੁਰਮੁਖ ਸਿੰਘ ਮੁਸਾਫਰ ਨੂੰ। ਆਪਸ਼ਨ ਸੀ ਆਪਣਾ ਕਰੈਕਟ ਆਨਸਰ ਹੈ ਜੀ। ਹਾਂਜੀ, ਇਹ ਸੀ ਆਪਣਾ ਅੱਜ ਦਾ ਟੌਪਿਕ, ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਟੌਪਿਕ, ਉਹਨਾਂ ਨਾਲ ਸੰਬੰਧਿਤ MCQ, ਜਿਹੜੇ ਕਿ ਤੁਹਾਡੇ Punjabi ਦੇ ਪੇਪਰ ਲਈ ਬਹੁਤ ਹੀ ਹੈਲਪਫੁਲ ਰਹਿਣਗੇ। ਨੈਕਸਟ ਵੀਡੀਓ ਆਪਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ ਜੀ। ਇੱਦਾਂ ਦੇ ਹੋਰ ਜਿਹੜੇ MCQ ਆਪਾਂ ਲੈ ਕੇ ਆਵਾਂਗੇ, ਜਿਹੜੇ ਕਿ ਤੁਹਾਡੇ ਲਈ ਬਹੁਤ ਹੈਲਪਫੁਲ ਰਹਿਣ। You student, thank you so much.